BJP ਨੂੰ ਲੱਗਿਆ ਵੱਡਾ ਝਟਕਾ। ਪ੍ਰਧਾਨ ਮੰਤਰੀ ਦੀ ਫੇਰੀ ਤੋਂ ਪਹਿਲਾਂ ਹੀ ਪੰਜਾਬ ਦੇ ਸੀਨੀਅਰ ਲੀਡਰ ਨੇ ਸਿਆਸਤ ਨੂੰ ਕਹਿ ਦਿੱਤਾ ਅਲਵਿਦਾ। ਜੋ BJP ਦੇ ਸਾਬਕਾ ਸੰਸਦ ਮੈਂਬਰ, ਜਿਨ੍ਹਾਂ ਨੇ ਅੱਜ ਸਿਆਸਤ ਤੋਂ ਸੰਨਿਆਸ ਲੈ ਲਿਆ ਹੈ ਤੇ BJP ਪਾਰਟੀ ਛੱਡ ਦਿੱਤੀ ਹੈ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਇੱਕ ਫਰਵਰੀ ਨੂੰ ਜਲੰਧਰ ਦੇ ਵਿੱਚ ਡੇਰਾ ਬੱਲਾ ਵਿਖੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜੋ ਨਤਮਸਤਕ ਹੋਣ ਵਾਸਤੇ ਆ ਰਹੇ ਨੇ, ਉੱਥੇ ਡੇਰੇ ਦੇ ਮੁਖੀ ਜੋ ਸੰਤ ਨਿਰੰਜਨ ਦਾਸ ਜੀ ਨਾਲ ਉਹਨਾਂ ਤੋਂ ਆਸ਼ੀਰਵਾਦ ਲੈਣਗੇ। ਪੂਰੀ BJP ਪੱਬਾਂ ਭਾਰ ਹੋਈ ਪਈ ਹੈ। BJP ਦੀ ਸਾਰੀ ਲੀਡਰਸ਼ਿਪ ਦੇਸ਼ ਦੇ ਪ੍ਰਧਾਨ ਮੰਤਰੀ ਦਾ ਸਵਾਗਤ ਕਰਨ ਵਾਸਤੇ ਤਿਆਰੀਆਂ ਕਰ ਰਹੀ ਹੈ ਔਰ ਉੱਥੇ ਹੀ ਦੂਸਰੇ ਪਾਸੇ ਜਲੰਧਰ ਦੇ ਸਾਬਕਾ ਸੰਸਦ ਮੈਂਬਰ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ, BJP ਪਾਰਟੀ ਛੱਡ ਦਿੱਤੀ ਹੈ, ਜਿਸ ਨੂੰ ਲੈ ਕੇ ਹਲਚਲ ਮਚ ਗਈ ਹੈ ਪੂਰੇ BJP ਲੀਡਰਸ਼ਿਪ ਦੇ ਵਿੱਚ, ਜੋ ਉਹਨਾਂ ਨੇ BJP ਤੋਂ ਸੰਨਿਆਸ ਲੈਂਦਿਆਂ ਹੋਇਆਂ ਰਾਜਨੀਤੀ ਤੋਂ ਹੀ ਸੰਨਿਆਸ ਲੈ ਲਿਆ ਹੈ। BJP ਦੀ ਮੁੱਢਲੀ ਮੈਂਬਰਸ਼ਿਪ ਦੇ ਉੱਪਰੋਂ ਉਹਨਾਂ ਨੇ ਆਪਣਾ ਅਸਤੀਫਾ ਦਿੱਤਾ ਹੈ, ਜੋ ਉਹਨਾਂ ਨੇ ਕਿਹਾ ਕਿ ਮੈਂ ਰਾਜਨੀਤੀ ਦੇ ਵਿੱਚ ਬਹੁਤ ਘਾਟਾ ਖਾਧਾ, ਰਾਜਨੀਤੀ ਦੇ ਵਿੱਚ ਮੈਨੂੰ ਆਉਣ ਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਹੈ। ਇਸ ਤੋਂ ਪਹਿਲਾਂ ਕਿ ਕਾਂਗਰਸ ਦੇ ਸਾਬਕਾ ਕੈਬਨਿਟ ਮੰਤਰੀ ਤੇ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ ਵੀ ਇਹੀ ਗੱਲ ਕਹੀ ਸੀ ਕਿ ਰਾਜਨੀਤੀ ਦੇ ਵਿੱਚ ਮੈਂ ਵੀ ਬਹੁਤ ਵੱਡਾ ਨੁਕਸਾਨ ਝੱਲਿਆ ਹੈ, ਪਰ ਬਹੁਤ ਸਾਰੇ ਲੋਕ ਰਾਜਨੀਤੀ ਵਿੱਚ ਆ ਕੇ ਮੁਨਾਫਾ ਖੱਟਦੇ ਨੇ, ਕਰੋੜਾਂ ਰੁਪਈਏ ਕਮਾ ਜਾਂਦੇ ਨੇ, ਪਰ ਸੱਚੇ ਸੁੱਚੇ ਲੀਡਰ ਦਾ ਰਾਜਨੀਤੀ ਦੇ ਵਿੱਚ ਬਿਲਕੁਲ ਮੁਨਾਫਾ ਨਹੀਂ ਹੁੰਦਾ। ਉਹ ਸਿਆਸਤ ਕਰਨ ਵਾਸਤੇ ਆਉਂਦੇ ਨੇ, ਨਾ ਕਿ ਕਮਾਈ ਕਰਨ ਵਾਸਤੇ। ਨਵਜੋਤ ਸਿੰਘ ਸਿੱਧੂ ਇਹੀ ਵਾਰ-ਵਾਰ ਕਹਿੰਦੇ ਨੇ ਕਿ ਬਹੁਤ ਸਾਰੇ ਲੀਡਰ ਜਿਹੜੇ ਨੇ ਉਹ ਰਾਜਨੀਤੀ ਵਿੱਚ ਇਸੇ ਕਰਕੇ ਜੁੜੇ ਹੋਏ ਨੇ ਕਿ ਰਾਜਨੀਤੀ ਨੂੰ ਉਹਨਾਂ ਨੇ ਆਪਣਾ ਧੰਦਾ ਬਣਾ ਲਿਆ, ਪਰ ਦੂਸਰੇ ਪਾਸੇ ਰਾਜਨੀਤੀ ਸੇਵਾ ਹੈ, ਜਿਸ ਨੂੰ ਲੈ ਕੇ ਜੇ ਕੋਈ ਸੱਚੇ ਮਨ ਨਾਲ ਸੇਵਾ ਕਰਦਾ ਤਾਂ ਉਸ ਨੂੰ ਇਸ ਦੇ ਵਿੱਚ ਘਾਟਾ ਹੀ ਹੁੰਦਾ ਹੈ। ਸੋ ਅੱਜ ਪੰਜਾਬ ਦੇ ਵਿੱਚ ਸਾਬਕਾ ਸੰਸਦ ਮੈਂਬਰ ਸ਼੍ਰੀ ਹੰਸਰਾਜ ਹੰਸ, ਜਿਨ੍ਹਾਂ ਨੇ ਅੱਜ ਸੰਨਿਆਸ ਲੈ ਲਿਆ ਰਾਜਨੀਤੀ ਤੋਂ ਔਰ BJP ਪਾਰਟੀ ਤੋਂ, ਉਹਨਾਂ ਨੇ ਕਿਹਾ ਕਿ ਹੁਣ ਮੈਂ ਆਪਣਾ ਧਿਆਨ ਸੰਗੀਤ ਤੇ ਕੇਂਦਰਿਤ ਕਰਾਂਗਾ। ਨਾਲ ਹੀ ਚੰਡੀਗੜ੍ਹ ਦੇ ਜਦੋਂ ਮੇਅਰ ਚੋਣਾਂ ਬਾਰੇ ਉਹਨਾਂ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਹੁਣ ਇਸ ਬਾਰੇ ਕੁਝ ਨਹੀਂ ਪਤਾ ਕਿ ਕਿੱਥੇ ਚੋਣਾਂ ਹੋ ਰਹੀਆਂ ਹਨ ਤੇ ਕਿੱਥੇ ਨਹੀਂ ਹੋ ਰਹੀਆਂ ਹਨ। ਮੈਂ ਰਾਜਨੀਤੀ ਤੋਂ ਬਿਲਕੁਲ ਪਾਸੇ ਹੋ ਚੁੱਕਿਆ, ਮੈਂ ਰਾਜਨੀਤੀ ਦਾ ਉਹ ਸਬਕ ਵੀ ਨਹੀਂ ਸਿੱਖਣਾ ਚਾਹੁੰਦਾ ਜਿਸ ਨੇ ਮੈਨੂੰ ਬਹੁਤ ਵੱਡਾ ਨੁਕਸਾਨ ਪਹੁੰਚਾਇਆ ਹੈ। ਸੋ ਹੰਸਰਾਜ ਹੰਸ ਜਦੋਂ ਪਹਿਲਾਂ ਉਹਨਾਂ ਨੇ ਰਾਜਨੀਤੀ ਸ਼ੁਰੂ ਕੀਤੀ ਤਾਂ ਉਹਨਾਂ ਨੇ ਅਕਾਲੀ ਦਲ ਪਾਰਟੀ ਵਿੱਚ ਸ਼ਾਮਲ ਹੋਏ ਸੀ। ਅਕਾਲੀ ਦਲ ਪਾਰਟੀ ਵੱਲੋਂ ਉਹਨਾਂ ਨੂੰ ਜਲੰਧਰ ਤੋਂ ਉਮੀਦਵਾਰ ਬਣਾਇਆ ਗਿਆ। ਉਸ ਸਮੇਂ ਉਹ ਕਾਂਗਰਸ ਕਾਂਗਰਸ ਤੋਂ ਹਾਰ ਕੇ ਤੇ ਉਹ ਜਿੱਤ ਦਰਜ ਨਹੀਂ ਕਰ ਸਕੇ। ਉਸ ਤੋਂ ਬਾਅਦ ਉਹ BJP ਵਿੱਚ ਸ਼ਾਮਲ ਹੋਏ ਔਰ ਉਹਨਾਂ ਨੂੰ BJP ਨੇ ਦਿੱਲੀ ਤੋਂ ਸੰਸਦ ਦੀ ਟਿਕਟ ਦਿੱਤੀ ਔਰ ਉਹ ਸੰਸਦ ਮੈਂਬਰ ਬਣੇ। ਪੰਜ ਸਾਲ ਉੱਨੀ ਤੋਂ ਲੈ ਕੇ ਚੌਵੀ ਤੱਕ ਜੋ BJP ਦੀ ਸਰਕਾਰ ਦੇ ਵਿੱਚ ਉਹ ਸੰਸਦ ਮੈਂਬਰ ਰਹੇ, ਪਰ ਦੋ ਹਜ਼ਾਰ ਚੌਵੀ ਦੀਆਂ Lok ਸਭਾ ਚੋਣਾਂ ਵਿੱਚ ਉਹਨਾਂ ਨੂੰ ਪੰਜਾਬ ਤੋਂ ਫਰੀਦਕੋਟ ਤੋਂ ਟਿਕਟ ਦਿੱਤੀ ਗਈ ਤੇ ਉਹ ਫਿਰ ਚੋਣ ਹਾਰ ਗਏ, ਜਿਸ ਤੋਂ ਬਾਅਦ ਉਹਨਾਂ ਨੇ ਸਿਆਸਤ ਤੋਂ ਦੂਰੀ ਬਣਾ ਲਈ ਤੇ ਹੁਣ ਇੱਕੋ ਦਮ ਸਿਆਸਤ ਤੋਂ ਸੰਨਿਆਸ ਲੈ ਲਿਆ, ਜੋ ਉਹਨਾਂ ਨੇ ਰਾਜਨੀਤੀ ਦੇ ਵਿੱਚ ਵੱਡੀ ਖਲਬਲੀ ਮਚਾ ਦਿੱਤੀ ਹੈ। ਇੱਕ ਪਾਸੇ ਜਲੰਧਰ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਇੱਕ ਫਰਵਰੀ ਨੂੰ ਆ ਰਹੇ ਨੇ, ਉੱਥੇ ਪੂਰੀ ਲੀਡਰਸ਼ਿਪ ਉਹਨਾਂ ਦਾ ਸਵਾਗਤ ਕਰੇਗੀ ਔਰ ਹੰਸਰਾਜ ਹੰਸ ਜਿਹੜੇ ਰਾਜਨੀਤੀ ਤੋਂ ਦੂਰ ਹੋ ਗਏ ਨੇ, ਹੰਸਰਾਜ ਹੰਸ ਨੇ ਆਪਣਾ ਅਸਤੀਫਾ ਸੌਂਪ ਦਿੱਤਾ ਹੈ, ਜੋ ਉਹਨਾਂ ਨੇ ਦੁਨੀਆ ਵਿੱਚ ਕਿਹਾ ਕਿ ਮੈਂ ਹੁਣ ਰਾਜਨੀਤੀ ਤੋਂ ਪਾਸੇ ਹਟ ਕੇ ਮੈਂ ਆਪਣਾ ਧਿਆਨ ਫਿਰ ਆਪਣੇ ਸੰਗੀਤ ਦੇ ਉੱਪਰ ਲਗਾਉਣਾ ਚਾਹੁੰਦਾ, ਸੋ ਮੈਂ ਨਹੀਂ ਰਾਜਨੀਤੀ ਕਰਨਾ ਚਾਹੁੰਦਾ। ਵੀਰਵਾਰ ਨੂੰ ਪ੍ਰੈਸ ਕਲੱਬ ਵਿਖੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਪੂਰਾ ਧਿਆਨ ਹੁਣ ਸੰਗੀਤ ਉੱਤੇ ਦੇਣ ਦਾ ਆਪਣਾ ਐਲਾਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਵਸ ਤੇ ਸਾਰਿਆਂ ਨੂੰ ਵਧਾਈ ਦਿੰਦਾ ਹੋਇਆ ਮੈਂ ਗੁਰੂ ਰਵਿਦਾਸ ਮਹਾਰਾਜ ਜੀ ਦੀ ਗਰੀਬਾਂ ਦੇ ਮਸੀਹਾ ਸਨ ਅਤੇ ਜਾਤੀਵਾਦ ਮੁੱਢੋਂ ਨਕਾਰਦੇ ਸਨ। ਉਹਨਾਂ ਨੇ ਕਿਹਾ ਕਿ ਬੇਗਮਪੁਰਾ ਨੂੰ ਰਾਸ਼ਟਰੀ ਗੀਤ ਬਣਾਇਆ ਜਾ ਸਕਦਾ ਹੈ, ਕਿਉਂਕਿ ਇਹ ਇੱਕ ਅਜਿਹੀ ਜਗ੍ਹਾ ਨੂੰ ਦਰਸਾਉਂਦਾ ਜਿੱਥੇ ਕੋਈ ਵਿਤਕਰਾ ਨਹੀਂ ਹੁੰਦਾ। ਸੋ ਹੰਸਰਾਜ ਹੰਸ ਦੇ ਵੱਲੋਂ ਆਪਣੀ ਰਾਜਨੀਤੀ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਦਿੱਤਾ ਗਿਆ ਹੈ।